ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ solar technical YouTube channel Punjabi dairyman solar ਨਾਲ। ਇਹ ਵੀਡੀਓ ਉਹਨਾਂ ਵੀਰਾਂ ਵਾਸਤੇ ਵੇ ਜਿਹੜੇ ਮੋਨੋ ਹਾਫ ਕੱਟ ਜਾਂ ਮੋਨੋ ਪਰਕ ਪੈਨਲਾਂ ਦੀ ਗੱਲ ਕਰਦੇ ਨੇ ਸੋਲਰ ਸਿਸਟਮ ਦੇ ਵਿੱਚ। ਜਿਵੇਂ ਇਹ ਮੋਟਰ ਜਿਹੜੀ ਏ, ਇਹ 10 ਹਾਰਸ ਪਾਵਰ ਦੀ ਮੋਟਰ ਏ ਤੇ 17 ਪੈਨਲਾਂ ਤੇ ਲੱਗੀ ਏ। 540 ਵਾਟ ਦੇ 17 ਪੈਨਲਾਂ ਤੇ ਸਿਸਟਮ ਚੱਲਦਾ ਪਿਆ। ਵੀਡੀਓ ਉਹਨਾਂ ਵੀਰਾਂ ਵਾਸਤੇ ਬਣਾਈ ਏ ਜਿਹੜੇ ਮੋਨੋ ਹਾਫ ਕੱਟ ਸਿਸਟਮ ਲਵਾਉਣ ਲੱਗੇ ਨੇ ਜਾਂ ਲਵਾਉਣ ਬਾਰੇ ਸੋਚਦੇ ਪਏ ਨੇ। ਮੋਨੋ ਪਰਕ ਜਾਂ ਮੋਨੋ ਹਾਫ ਕੱਟ ਜਿਹੜਾ 540 ਜਾਂ 580 ਵਾਟ ਦੇ ਪੈਨਲ ਦੀ ਤੁਸੀਂ ਗੱਲ ਕਰਦੇ ਹੋ, ਇਹ ਪੈਨਲ ਉਸੇ ਜਗ੍ਹਾ ਤੇ ਯੂਜ਼ ਕੀਤਾ ਜਾ ਸਕਦਾ ਹੈ ਜਿੱਥੇ ਪਾਣੀ 2-4 ਫੁੱਟ ਤੇ ਵੇ, 10-12 ਫੁੱਟ ਤੇ ਜਾਂ ਵੱਧ ਤੋਂ ਵੱਧ 15 ਫੁੱਟ ਤੇ ਵੇ। ਜਿਨ੍ਹਾਂ ਵੀਰਾਂ ਨੂੰ ਪਤਾ ਹੈ ਵੀ ਸਾਡਾ ਪਾਣੀ ਇਸੇ ਲੈਵਲ ਤੇ ਰਹਿਣਾ ਹੈ, ਇਸ ਤੋਂ ਥੱਲੇ ਨਹੀਂ ਜਾਣਾ, ਉਹ ਭਰਾ ਮੋਨੋ ਹਾਫ ਕੱਟ ਜਾਂ ਮੋਨੋ ਪਰਕ ਪੈਨਲ ਲਵਾ ਸਕਦੇ ਨੇ। ਪਰ ਜੇ ਤੁਹਾਨੂੰ ਪਤਾ ਹੈ ਵੀ ਤੁਹਾਡਾ ਵਾਟਰ ਲੈਵਲ 50, 60, 70, 100 ਜਾਂ 150 ਫੁੱਟ ਤੱਕ ਟੁੱਟਦਾ ਹੈ ਜਾਂ ਫਿਰ ਇੰਨਾ ਡੂੰਘਾ ਜਾ ਸਕਦਾ ਹੈ, ਉੱਥੇ ਮੋਨੋ ਪਰਕ ਜਾਂ ਮੋਨੋ ਹਾਫ ਕੱਟ ਪੈਨਲ ਕਾਮਯਾਬ ਨਹੀਂ ਹੈਗੇ। 540 ਵਾਟ ਜਾਂ 580 ਵਾਟ ਦੇ ਪੈਨਲ ਉੱਥੇ ਪਰਫਾਰਮੈਂਸ ਨਹੀਂ ਦੇ ਸਕਦੇ। ਉਹ ਇਲਾਕੇ ਜਿੱਥੇ ਡਿਲੀਵਰੀ ਪਾਈਪ 70 ਫੁੱਟ, 80 ਫੁੱਟ ਦੇ ਲਾਗੇ ਤਾਗੇ ਪੈਂਦੀ ਏ ਜਾਂ ਫਿਰ ਇਸ ਤੋਂ ਪਲੱਸ 100 ਫੁੱਟ, 150 ਫੁੱਟ, 200 ਫੁੱਟ ਤੱਕ ਜਾਂਦੀ ਏ, ਉੱਥੇ ਜਿਹੜੇ ਮੋਨੋ ਪਰਕ ਜਾਂ ਮੋਨੋ ਹਾਫ ਕੱਟ 540 ਵਾਟ, 580 ਵਾਟ ਜਿਹੜਾ ਵੱਡਾ ਪੈਨਲ ਏ, ਉਹ ਸਿੰਗਲ ਸਟ੍ਰਿੰਗ ਹੋਣ ਕਰਕੇ ਫੁੱਲ ਧੁੱਪ ਦੇ ਵਿੱਚ ਤੇ ਕੰਮ ਕਰੀ ਜਾਂਦਾ, ਪਰ ਜਦੋਂ ਮੌਸਮ ਥੋੜਾ ਜਿਹਾ ਵੀ ਖਰਾਬ ਹੁੰਦਾ, ਉੱਥੇ ਟ੍ਰਿਪ ਇਸ਼ੂ ਬਹੁਤ ਜ਼ਿਆਦਾ ਹੁੰਦਾ। ਸੋ ਜਿਹੜੇ ਏਰੀਆ ਦੇ ਵਿੱਚ ਵਾਟਰ ਲੈਵਲ 15 ਫੁੱਟ ਤੋਂ ਪਲੱਸ ਏ, 50 ਫੁੱਟ, 70 ਫੁੱਟ, 100 ਫੁੱਟ, 150 ਫੁੱਟ, 200 ਫੁੱਟ ਡਿਲੀਵਰੀ ਪਾਈਪਾਂ ਪੈਂਦੀਆਂ ਨੇ, ਉਸ ਏਰੀਏ ਦੇ ਵਿੱਚ single string mono half cut ਜਾਂ ਮੋਨੋ ਪਰਕ ਪੈਨਲ ਲਾਉਣ ਦਾ ਕੋਈ ਫਾਇਦਾ ਨਹੀਂ। ਵੀਡੀਓ ਇਸ ਕਰਕੇ ਬਣਾਈ ਏ, ਬਹੁਤ ਸਾਰੇ ਵੀਰਾਂ ਦੀਆਂ ਕਾਲਾਂ ਆਉਂਦੀਆਂ ਨੇ ਵੀ ਅਸੀਂ ਮੋਨੋ ਪਰਕ ਲਵਾਉਣੇ ਨੇ, ਮੋਨੋ ਹਾਫ ਕੱਟ ਲਵਾਉਣੇ ਨੇ, ਅਸੀਂ 540 ਵਾਟ ਦੇ ਵੱਡੇ ਪੈਨਲ ਲਵਾਉਣੇ ਨੇ। ਸੋ ਬਹੁਤ ਸਾਰੇ ਭਰਾਵਾਂ ਦੇ ਮਨ 'ਚ ਇਹ ਵੇ ਵੀ ਵੱਡਾ ਪੈਨਲ ਬਹੁਤ ਜ਼ਿਆਦਾ ਪਰਫਾਰਮੈਂਸ ਦੇਵੇਗਾ, ਪਰ ਇਦਾਂ ਨਹੀਂ ਹੈਗਾ। ਪੋਲੀਕ੍ਰਿਸਟਲਾਈਨ ਦਾ 335 ਵਾਟ ਦਾ ਪੈਨਲ ਲਵਾਓ, ਜਾਂ ਫਿਰ ਜੇ ਤੁਸੀਂ ਮੋਨੋ ਪਰਕ ਲਵਾਉਣਾ ਹੀ ਹੈ ਜਾਂ ਮੋਨੋ ਟੈਕਨੋਲੋਜੀ ਵਾਲਾ ਪੈਨਲ ਲਵਾਉਣਾ ਤੁਸੀਂ, ਫਿਰ 340 ਵਾਟ ਦਾ ਪੈਨਲ ਲਵਾਓ ਜਿਹੜਾ 340 ਵਾਟ ਦੇ ਵਿੱਚ ਮੋਨੋ ਪੈਨਲ ਆਉਂਦਾ, ਕਿਉਂਕਿ ਸਿਰਫ ਵੱਧ ਵਾਟ ਦਾ ਪੈਨਲ ਤੁਹਾਨੂੰ ਪਰਫਾਰਮੈਂਸ ਨਹੀਂ ਦੇ ਸਕਦਾ। ਤੁਹਾਡੇ ਸਿਸਟਮ ਦੇ ਅੰਪੇਅਰ ਤੇ ਵੋਲਟੇਜ ਦੋਨੋਂ ਚੀਜ਼ਾਂ ਪੂਰੀਆਂ ਹੋਣੀਆਂ ਜ਼ਰੂਰੀ ਨੇ, ਜੋ 335 ਵਾਟ ਤੇ 340 ਵਾਟ ਹਰ ਇੱਕ ਤਰੀਕੇ ਨਾਲ ਪੂਰੀ ਕਰਦਾ। ਨੰਬਰ ਆਫ ਪੈਨਲ ਪੂਰੇ ਲਾਓ। ਜਿਵੇਂ 10 HP ਦਾ ਸਿਸਟਮ ਹੈ ਤੇ ਉਹ 36 ਪੈਨਲਾਂ ਤੇ ਵਧੀਆ ਚੱਲਦਾ ਹੈ, 7.5 HP ਦਾ 26 ਪੈਨਲਾਂ ਤੇ, 5 HP 18 ਪੈਨਲਾਂ ਤੇ ਤੇ 3 HP 10 ਪੈਨਲਾਂ ਤੇ ਸਭ ਤੋਂ ਵਧੀਆ ਪਰਫਾਰਮੈਂਸ ਦਿੰਦਾ ਹੈ 335 ਵਾਟ ਤੇ 340 ਵਾਟ ਦੇ ਪੋਲੀਕ੍ਰਿਸਟਲਾਈਨ ਤੇ ਮੋਨੋ ਪੈਨਲਾਂ ਦੇ ਨਾਲ। Punjabi dairyman solar ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਹੈ ਆਪਣੀ ਬੈਸਟ ਕੁਆਲਿਟੀ ਤੇ ਚੰਗੀ ਸਰਵਿਸ ਕਰਕੇ। ਤੁਸੀਂ ਵੀ ਇੱਕ A grade solar system ਲਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 98145 71211। ਕਿਸੇ ਵੀ ਪੁਰਾਣੇ ਸੋਲਰ ਸਿਸਟਮ ਦੀ ਰਿਪੇਅਰ ਕਰਵਾਉਣ ਵਾਸਤੇ ਤੇ ਨਵਾਂ ਸੋਲਰ ਸਿਸਟਮ ਲਗਵਾਉਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਕੋਈ ਵੀ ਨਵੀਂ VFD drive, solar motor ਖਰੀਦਣ ਵਾਸਤੇ ਜਾਂ ਕਿਸੇ ਵੀ ਸੋਲਰ ਸਿਸਟਮ ਨੂੰ AC DC ਕਰਵਾਉਣ ਵਾਸਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੇ ਤੁਹਾਨੂੰ ਸਾਡੀ ਇਹ ਵੀਡੀਓ ਤੇ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.